ਬੇਬੇ ਤੈਨੂੰ ਆਵਾਜ਼ਾਂ ਕਿਉਂ ਮਾਰੀ ਜਾਂਦੀ ਸੀ?
ਬੇਬੇ ਨੂੰ ਵੀ ਸ਼ੱਕ ਹੋ ਗਿਆ, ਤੈਨੂੰ ਪਤਾ।
ਕੀ ਮਤਲਬ?
ਬੇਬੇ ਮੈਨੂੰ ਆਈਂ ਕਹਿੰਦੀ ਸੀ, ਕਹਿੰਦੀ ਮੈਨੂੰ ਪੱਕਾ ਪਤਾ ਵੀ ਤੁਸੀਂ ਮੇਰੇ ਕੋਲ ਕੋਈ ਗੱਲ ਕਰਨ ਆਈਆਂ ਸੀਗੀਆਂ, ਬਸ ਨਿੱਕੀ ਨੇ ਤੁਹਾਡੀ ਗੱਲ ਸੁਣੀ ਨਹੀਂ ਹੈਗੀ, ਵੀ ਮੈਨੂੰ ਗੱਲ ਦੱਸੋ। ਫਿਰ ਮੈਂ ਦੱਸ ਕੇ ਤਾਂ ਨਹੀਂ ਆਈ ਪੂਰੀ ਗੱਲ, ਪਰ ਬੇਬੇ ਨੂੰ ਮੈਂ ਇੰਨੀ ਗੱਲ ਜ਼ਰੂਰ ਕਹਿ ਆਈ ਸੀ। ਮੈਂ ਕਿਹਾ ਬੇਬੇ ਜੇ ਤੂੰ ਚਾਹੁੰਦੀ ਹੈ ਨਾ ਵੀ ਤੇਰਾ ਘਰ ਵਧੀਆ ਐਂ ਬਸਿਆ ਰਵੇ ਤਾਂ ਕੁੜੀ ਤੇ ਧਿਆਨ ਰੱਖ, ਵੀ ਇਦੋਂ ਪਹਿਲਾਂ ਕਿ ਤੈਨੂੰ ਪਛਤਾਉਣਾ ਪਵੇ। ਹੁਣ ਇੱਕ ਵਾਰ ਤਾਂ ਬੇਬੇ ਨੇ ਗੱਲ ਤੇ ਗੌਰ ਜੀ ਤਾਂ ਕੀਤੀ ਹੈ ਮੇਰੀ ਤੇ, ਬਾਅਦ ਚ ਹੁਣ ਦੇਖੀ ਜਾਊਗੀ।
ਤੈਨੂੰ ਹੀ ਲੱਗਦਾ ਇਹ ਸਾਰੇ ਇੱਕੋ ਹੀ ਥਾਲੀ ਦੇ ਚੱਟੇ ਬੱਟੇ ਨੇ। ਤੇਰੇ ਤੋਂ ਗੱਲ ਕਢਵਾਉਣਾ ਚਾਹੁੰਦੀ ਸੀ, ਜਾ ਕੇ ਹੁਣ ਨਿੱਕੇ ਨੂੰ ਦੱਸ ਦੂਗੀ ਤੇ ਨਿੱਕਾ ਉਹਦੇ ਕੰਨ 'ਚ ਪਰੋ ਦੂਗਾ।
ਓਹੋ, ਮੈਂ ਕੋਈ ਗੱਲ ਦੱਸੀ ਨਹੀਂ ਹੈਗੀ, ਮੈਂ ਤਾਂ ਸਿਰਫ ਗੱਲਾਂ ਗੱਲਾਂ ਦੇ ਵਿੱਚ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਆ, ਜੇ ਉਹ ਸਿਆਣੀ ਬਿਆਣੀ ਹੈਗੀ ਹੈ ਤੇ ਮੇਰੀ ਗੱਲ ਸਮਝੂਗੀ।
ਸਿਆਣੀ ਬਿਆਣੀ ਦਾ ਤਾਂ ਤੈਨੂੰ ਪਤਾ ਹੀ ਹੈ, ਜਿਹਨੇ ਆਪਦਾ ਘਰ ਨਹੀਂ ਬਚਾਇਆ ਉਹ ਕਾਹਦੀ ਸਿਆਣੀ ਹੋਈ?
ਹਾਂ ਇਹ ਤਾਂ ਹੈ, ਇਹ ਗੱਲਾਂ ਵੀ ਕਹਿ ਕੇ ਆਈ ਆ, ਜੇ ਕੋਈ ਦਿਮਾਗ ਤੇ ਮਾੜਾ ਮੋਟਾ ਅਸਰ ਹੋਊਗਾ ਤਾਂ।
ਕੌਣ ਨਹੀਂ ਕਹਿੰਦਾ ਉਹਨੂੰ, ਕੌਣ ਨਹੀਂ ਕਹਿੰਦਾ ਮੇਰੇ ਮਾਪਿਓ ਆ ਕੇ ਕਹਿ ਗਏ, ਮੈਂ ਕਹਿ ਗਈ, ਤੂੰ ਕਹਿਤਾ, ਪਰ ਕਿਸੇ ਦੇ ਕੰਨ ਤੇ ਕੋਈ ਜੂੰ ਸਰਕਦੀ ਆ?
ਚਲ ਕੋਈ ਨਾ ਨਾਨੂ, ਇੱਕ ਵਾਰੀ ਕਹਿਣ ਦਾ ਫਰਜ਼ ਬਣਦਾ ਸੀਗਾ ਮੇਰਾ, ਉਹਨੇ ਮੈਨੂੰ ਬੁਲਾ ਲਿਆ, ਪੁੱਛਿਆ ਤੇ ਮੈਂ ਗੱਲ ਗੋਲ ਮੋਲ ਜੀ ਕਰਕੇ ਉਹਨੂੰ ਦੱਸਤੀ, ਅੱਗੇ ਹੁਣ ਉਹ ਦੇਖੂਗਾ।
ਮੈਨੂੰ ਤਾਂ ਐਂ ਲੱਗਦਾ ਇਹਨਾਂ ਨੇ ਜਾਣ ਕੇ ਤੇਰੇ ਤੋਂ ਗੱਲ ਕਢਵਾਉਣੀ ਸੀਗੀ, ਉਹ ਕਢਵਾ ਲਈ ਤੇ ਹੁਣ ਇਹ ਇਸ ਚੀਜ਼ ਦਾ ਫਾਇਦਾ ਚੱਕਣਗੇ।
ਰਾਣੋ ਟੈਨਸ਼ਨ ਨਾ ਲੈ, ਮੈਂ ਕੋਈ ਗੱਲ ਨਹੀਂ ਕੀਤੀ ਇਹਨਾਂ ਕੋਲ। ਮੈਂ ਬੇਬੇ ਨੂੰ ਕੋਈ ਗੱਲ ਦਾ ਪਤਾ ਨਹੀਂ ਲੱਗਣ ਦਿੱਤਾ, ਬਸ ਮੈਂ ਬੇਬੇ ਨੂੰ ਗੱਲਾਂ ਗੱਲਾਂ ਵਿੱਚ ਦੀ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ ਵੀ ਘਰ ਦਾ ਖਿਆਲ ਰੱਖ ਕਿ ਇਦੋਂ ਮੁੜ ਕੇ ਤੈਨੂੰ ਪਛਤਾਉਣਾ ਪਵੇ। ਹੋਰ ਮੈਂ ਕੋਈ ਗੱਲ ਨਹੀਂ ਕੀਤੀ ਉਹਦੇ ਕੋਲ।
ਪਤਾ ਮਨਿੰਦਰ, ਤੂੰ ਜਿੰਨਾ ਸਹੀ ਉਹਨਾਂ ਨੂੰ ਸਮਝੀ ਜਾਂਦੀ ਆ, ਉਨੇ ਚੰਗੇ ਹੈ ਨਹੀਂ ਉਹ। ਜਿਹੜਾ ਬੰਦਾ ਆਪ ਚੰਗਾ ਹੁੰਦਾ ਨਾ, ਉਹਨੂੰ ਸਾਰੇ ਹੀ ਚੰਗੇ ਲੱਗਦੇ ਨੇ। ਤੇਰੀ ਗਲਤੀ ਨਹੀਂ ਹੈਗੀ, ਤੈਨੂੰ ਤਾਂ ਬੇਬੇ ਚੰਗੀ ਲੱਗਣੀ ਹੋਈ ਹੈ, ਪਰ ਉਹ ਇੰਨੀ ਚੰਗੀ ਹੈ ਨਹੀਂ।
ਮੈਂ ਸਾਰਾ ਕੁਝ ਦੇਖਿਆ ਆਪਦੀ ਅੱਖੀ, ਮੈਂ ਕਦੋਂ ਕਿਹਾ ਬੇਬੇ ਚੰਗੀ ਆ? ਤੇ ਜੇ ਬੇਬੇ ਚੰਗੀ ਹੁੰਦੀ ਨਾ ਤਾਂ ਤੈਨੂੰ ਇਸ ਘਰ ਵਿੱਚੋਂ ਕੱਢਣ ਦੀ ਕੋਸ਼ਿਸ਼ ਨਾ ਕਰਦੀ, ਸਗੋਂ ਵਸਾਉਂਦੀ। ਮੈਂ ਤਾਂ ਇਹ ਗੱਲ ਕਹਿ ਹੀ ਨਹੀਂ ਰਹੀ, ਪਰ ਗੱਲ ਤਾਂ ਇਹ ਹੈ ਨਾ ਕਿ ਜਿਹੜਾ ਇਹਨਾਂ ਦੇ ਅੱਖਾਂ ਤੇ ਪਰਦਾ ਪਿਆ ਹੋਇਆ ਉਹ ਚੱਕਣਾ ਚਾਹੁੰਦੇ ਆਪਾਂ ਬਸ।
ਪਤਾ ਨਹੀਂ ਇਹਨਾਂ ਦੇ ਅੱਖਾਂ ਤੋਂ ਉਹ ਪਰਦਾ ਕਦੋਂ ਹਟੂਗਾ, ਇਸ ਤੋਂ ਪਹਿਲਾਂ ਕਿ ਉਹ ਸਭ ਕੁਝ ਲੁੱਟ ਕੇ ਨਾ ਲੈ ਜਾਏ।
ਓਹੋ, ਐ ਕਿਵੇਂ ਕੁਛ ਲੁੱਟ ਕੇ ਲੈ ਜੂਗੀ? ਉਹ ਤਾਂ ਹੀ ਤਾਂ ਬੇਬੇ ਨੂੰ ਸਮਝਾ ਕੇ ਆਈ ਆ। ਉਹ ਤੂੰ ਛੱਡ ਬਸ, ਕੋਈ ਗੱਲ ਨਹੀਂ, ਦੇਖੀ ਜਾਊਗੀ ਜਿਹੜਾ ਕੁਛ ਹੋਊਗਾ। ਤੂੰ ਕਾਹਤੋਂ ਟੈਨਸ਼ਨ ਲਈ ਆਪਦੇ ਸਿਰ ਤੇ?
ਚੱਲ ਛੱਡ ਉਹ ਗੱਲ ਤਾਂ, ਉਹਦਾ ਕੋਈ ਸਿਰਾ ਤਾਂ ਹੈ ਨਹੀਂਗਾ। ਮੈਂ ਤੈਨੂੰ ਐਂ ਕਹਿੰਦੀ ਆ, ਤੂੰ ਮੈਨੂੰ ਪਹਿਲਾਂ ਵੀ ਨਹੀਂ ਦੱਸਿਆ, ਤੂੰ ਵਕੀਲ ਕੋਲੇ ਜਾ ਕੇ ਆਈ ਸੀ, ਕੀ ਗੱਲ ਹੋਈ ਆ, ਕੀ ਕਿਹਾ ਉਹਨਾਂ ਨੇ, ਕੋਈ ਹੱਲ ਦੱਸਿਆ?
ਵੈਸੇ ਤਾਂ ਉਹਨੇ ਸਾਰਾ ਕੁਝ ਪਹਿਲਾਂ ਮੈਨੂੰ ਪੁੱਛਿਆ, ਜਿਹੜਾ ਕੁਝ ਵੀ 12 ਸਾਲਾਂ 'ਚ ਹੁਣ ਹੋਇਆ, ਤੇ ਮੈਨੂੰ ਸਾਰੀ ਗੱਲ ਸੱਚੀ ਦੱਸਤੀ, ਕੋਈ ਗੱਲ ਨਹੀਂ ਲੁਕੋਈ। ਪਹਿਲਾਂ ਤਾਂ ਉਹ ਮੈਨੂੰ ਲੜਦੀ ਸੀ ਕਿ ਵੀ ਹਾਂ ਵੀ ਕਹਿੰਦੇ ਨੂੰ 12 ਸਾਲਾਂ ਬਾਅਦ ਯਾਦ ਆਇਆ ਉਹਦਾ ਹੱਕ ਲੈਣਾ, ਕਹਿੰਦੀ ਇਦੋਂ ਪਹਿਲਾਂ ਤੂੰ ਕਿੱਥੇ ਸੀਗੀ, ਕਹਿੰਦੀ ਕਾਨੂੰਨ ਆਪਣੇ ਲਈ ਬਣੇ ਹੋਏ, ਕੁੜੀਆਂ ਲਈ ਬਣੇ ਹੋਏ ਆ, ਜੋ ਤੇਰੇ ਨਾਲ ਇਹ ਸਾਰਾ ਕੁਝ ਉਹਨੇ ਕੀਤਾ ਸੀਗਾ, ਤੂੰ ਉਹਦੀ ਸਾਡੇ ਕੋਲ ਕਿਉਂ ਨਹੀਂ ਆਈ, ਤੂੰ ਉਦੋਂ ਕਾਨੂੰਨ ਕੋਲ ਕਿਉਂ ਨਹੀਂ ਗਈ। ਮੈਂ ਫਿਰ ਸਾਰੀਆਂ ਮਜਬੂਰੀਆਂ ਆਪਦੀਆਂ ਦੱਸੀਆਂ। ਵੈਸੇ ਬਹੁਤ ਵਧੀਆ ਵਕੀਲ ਸੀ, ਸਮਝਦਾਰ ਸੀਗੀ, ਮੈਨੂੰ ਉਹਨੇ ਬਹੁਤ ਗੱਲਾਂ ਸਮਝਾਈਆਂ।
ਹੂੰ।
ਤੇ ਉਹ ਐਂ ਕਹਿੰਦੀ ਸੀ, ਕਹਿੰਦੀ ਮੈਂ ਤੇਰੇ ਨਾਲ ਆ, ਤੇਰਾ ਹੱਕ ਤੇ ਤੇਰੀ ਧੀ ਦਾ ਹੱਕ ਤੈਨੂੰ ਦਵਾ ਕੇ ਰਹੂੰਗੀ। ਉਹ ਐਂ ਕਹਿੰਦੀ ਸੀ, ਕਹਿੰਦੀ DNA ਕਰਾਉਣਾ ਪਊਗਾ ਪਹਿਲਾਂ।
ਡੀਐਨਏ?
ਕੁੜੀ ਦਾ ਤੇ ਉਹਦਾ ਮੈਚ, ਜੇ ਮੈਚ ਹੁੰਦਾ ਵੀ ਹਾਂ ਵੀ ਉਹਦੀ ਕੁੜੀ ਹੈਗੀ ਆ, ਤਾਂ ਉਹਦਾ ਹੱਕ ਉਹਨੂੰ ਦਿਵਾਉਣ ਤੋਂ ਕੋਈ ਨਹੀਂ ਰੋਕ ਸਕਦਾ। ਹੁਣ ਇਹ ਗੱਲ ਉਹਨਾਂ ਦੇ ਘਰੇ ਜਾਊਗੀ, ਮਤਲਬ ਵਕੀਲ ਉਹਨਾਂ ਦੇ ਘਰੇ ਜਾਣਾ ਪਊਗਾ।
ਤੈਨੂੰ ਲੱਗਦਾ ਉਹ ਇਹ ਸਭ ਕੁਝ ਕਰਨ ਦੇਣਗੇ?
ਕਿਉਂ?
ਜੇ ਉਹ ਨਹੀਂ, ਦੇਖ, ਜੇ ਉਹਨੇ ਇੰਨਾ ਹੀ ਹੱਕ ਦੇਣਾ ਹੁੰਦਾ ਫਿਰ ਉਹ ਤੈਨੂੰ ਛੱਡਦਾ ਹੀ ਕਿਉਂ? ਉਹ ਇਹ ਚੀਜ਼ ਲਈ ਆਪਣਾ ਸੈਂਪਲ ਕਿਉਂ ਦਊਗਾ?
ਮੇਰੀ ਗੱਲ ਸੁਣ, ਉਹਨਾਂ ਨੂੰ ਐ ਲੱਗਦਾ ਸੀਗਾ ਕਿ ਮੈਂ ਕਮਜ਼ੋਰ ਹਾਂ, ਮੈਂ ਕੁਝ ਕਰ ਨਹੀਂ ਸਕਦੀ, ਪਰ ਜਦੋਂ ਹੁਣ ਮੇਰੇ ਨਾਲ ਕਾਨੂੰਨ ਮੇਰੇ ਨਾਲ ਖੜਾ, ਫਿਰ ਉਹ ਕੀ ਕਰ ਸਕਦੇ ਆ? ਉਹ ਬੋਲ ਨਹੀਂ ਸਕਦੇ। ਹੁਣ ਉਹਨਾਂ ਨੂੰ ਜਿਵੇਂ ਆਪਾਂ ਕਹਿਣਾ ਹੋਵੇ ਕਰਨਾ ਪਊਗਾ। ਜੇ ਉਹ ਸੱਚੇ ਹੋਏ ਤਾਂ ਕਰਨਗੇ, ਤੇ ਜੇ ਝੂਠੇ ਹੋਏ ਫਿਰ ਤਾਂ ਜਵਾਬ ਦੇਣਗੇ। ਝੂਠੇ ਤਾਂ ਚਲੋ ਉਹ ਹੈਗੇ ਆ, ਪਰ ਕੁਝ ਮਰਜ਼ੀ ਹੋ ਜੇ, ਹੱਕ ਤਾਂ ਲੈ ਕੇ ਰਹੂੰਗੀ। ਹੁਣ ਮੈਂ ਆਪਦੀ ਗੱਲ ਤੇ ਅੜੀ ਹੋਈ ਆ।
ਕੋਈ ਗੱਲ ਨਹੀਂ, ਜਿਵੇਂ ਉਹਨੇ ਕਿਹਾ ਉਵੇਂ ਉਵੇਂ ਕਰੀ ਚੱਲ। ਬਾਕੀ ਵਕੀਲਾਂ ਨੂੰ ਜ਼ਿਆਦਾ ਪਤਾ ਹੁੰਦਾ ਦਾਅ ਪੇਚ ਦਾ, ਉਹ ਕਿਹੜਾ ਪਾਗਲ ਹੈਗੀ ਜਦੋਂ ਵਕੀਲ ਬਣੀ ਬੈਠੀ ਹੈ ਹਨਾ। ਬਾਕੀ ਜਿਵੇਂ ਉਹ ਕਹਿੰਦੀ ਹੈ ਉਵੇਂ ਕਰ, ਕੀ ਪਤਾ ਛੇਤੀ ਕੋਈ ਰਾਹ ਖੁੱਲ ਜੇ।
ਮੈਨੂੰ ਇੱਕ ਗੱਲ ਦਾ ਡਰ ਲੱਗਦਾ ਵੀ ਜਦੋਂ ਇਹ ਗੱਲ ਉਹਨਾਂ ਦੇ ਘਰੇ ਜਾਊਗੀ, ਉਹਦੇ ਪਿਓ ਨੂੰ ਪਤਾ ਲੱਗੂਗੀ ਤੇ ਪਤਾ ਨਹੀਂ ਉਹ ਕੀ ਕਰੂਗਾ। ਜਦੋਂ ਮੇਰੇ ਮਨ 'ਚ ਇਹ ਗੱਲਾਂ ਹੈ ਹੀ ਨਹੀਂ ਸੀ, ਉਹਨੇ ਤਾਂ ਉਦੋਂ ਏਡੀ ਵੱਡੀ ਗੱਲ ਕਰਤੀ, ਕੁੜੀ ਚੁਕਾਤੀ, ਤੇ ਜਦੋਂ ਹੁਣ ਉਹਨੂੰ ਪਤਾ ਲੱਗ ਗਿਆ ਵੀ ਮੈਂ ਆਪਦਾ ਹੱਕ ਲੈਣ ਲਈ ਪੁਲਿਸ ਥਾਣੇ ਜਾਂਦੀ ਫਿਰਦੀ ਹਾਂ, ਵਕੀਲਾਂ ਕੋਲ ਜਾਂਦੀ ਫਿਰਦੀ ਹਾਂ, ਪਤਾ ਹੀ ਨਹੀਂ ਉਹ ਕੀ ਕਰੂਗਾ ਮੇਰੇ ਨਾਲ ਜਾਂ ਮੇਰੀ ਕੁੜੀ ਨਾਲ ਕੀ ਕੁਝ ਹੋਊਗਾ। ਮੈਨੂੰ ਉਸ ਗੱਲ ਤੋਂ ਵੀ ਡਰ ਲੱਗਦਾ।
ਸਹੀ ਗੱਲ ਹੈ। ਤੂੰ ਬਸ ਆਪਦਾ ਧਿਆਨ ਰੱਖ ਤੇ ਉਹ ਕੁੜੀ ਦਾ, ਆਪਦੀ ਤੁਹਾਨੂੰ ਆਪ ਹੀ ਸਿਕਿਉਰਿਟੀ ਰੱਖਣੀ ਪੈਣੀ ਆ, ਕਿਉਂਕਿ ਤੇਰੇ ਨਾਲ ਤਾਂ ਪਹਿਲਾਂ ਵੀ ਇੱਕ ਚੀਜ਼ ਹੋ ਗਈ ਨਾ ਵੀ ਉਹਨੂੰ ਕਿਡਨੈਪ ਕਰ ਲਿਆ, ਹੁਣ ਨਾ ਇਹ ਗਲਤੀ ਕਰੀ।
ਕੁੜੀ ਤਾਂ ਉੱਥੇ ਮੰਮੀ ਕੋਲ ਹੀ ਠੀਕ ਹੈ, ਮੇਰੇ ਨਾਲ ਜਿਹੜਾ ਕੁਝ ਹੋਊਗਾ ਦੇਖੀ ਜਾਊਗੀ।
ਚੱਲ ਕੋਈ ਨਹੀਂ, ਬੈਠ ਜਾ, ਮੈਂ ਚਾਹ ਬਣਾ ਕੇ ਲਿਆਵਾਂ ਕਿ?
ਹਾਂ, ਚਾਹ ਬਣਾ ਦੀ ਘੁੱਟ ਕੇ ਯਾਰ।
ਹਾਂ, ਲਿਆਉਣੀ।
ਹਾਏ ਹਾਏ, ਕਾਹਦੀ ਗੱਲ ਹੈ, ਦਿਨੋਂ ਦਿਨ
ਪ੍ਰੀਤ, ਪ੍ਰੀਤ, ਉਰੇ ਆ ਪੁੱਤ ਓਏ।
ਟੈਨਸ਼ਨਾਂ ਸਮਾਂ ਘਟਣੀਆਂ ਸੀ, ਵੱਧ ਗਈਆਂ।
ਚੱਲ ਕੋਈ ਨੀ।
ਹਾਂਜੀ ਨਾਨੀ, ਕੀ ਹੋ ਗਿਆ?
ਕੀ ਕਰੀ ਜਾਂਦੀ ਸੀ ਪੁੱਤ?
ਕੁਛ ਨਹੀਂ, ਮੈਂ ਤਾਂ ਨਾ ਕਿਤਾਬਾਂ ਜਿਹੀਆਂ ਦੀ ਸੈਟਿੰਗ ਕਰਕੇ ਆਈ ਹਾਂ, ਬੈਗ 'ਚ ਬਾਹਲੇ ਖਲਾਰਾ ਜਿਹਾ ਪਿਆ ਖੜਾ ਸੀਗਾ।
ਉਹ ਤਾਂ ਗੱਲ ਠੀਕ ਹੈ, ਚੱਲ ਵਧੀਆ।
ਕੀ ਹੋ ਗਿਆ?
ਨਾ ਹੋਣਾ ਤਾਂ ਕੁਛ ਨਹੀਂ।
ਹੋਣਾ ਕੀ ਆ ਪੁੱਤ?
ਕਾਹਤੋਂ ਬੁਲਾਇਆ ਮੈਨੂੰ, ਕੋਈ ਕੰਮ ਸੀ?
ਇਹ ਤਾਂ ਐਂ ਕਹਿੰਦੀ ਸੀ ਤੇਰੀ ਨਾਨੀ ਤਾਂ, ਕਹਿੰਦੀ 10 ਮਿੰਟ ਉਧਰ ਵਗ ਜਾ ਤੇਰੇ ਚਾਚੇ ਕੇ ਖੇੜਿਆ ਕਹਿੰਦੀ ਜਾ ਕੇ।
ਹੋਰ
ਨਹੀਂ, ਮੇਰਾ ਮਨ ਨਹੀਂ ਹੈਗਾ ਖੇਡਣ ਦਾ।
ਉੱਥੇ ਕੁੜੀਆਂ ਹੈਗੀਆਂ ਨੇ ਖੇਡਣ ਨਾਲ, ਤੇਰੇ ਬਰਾਬਰ ਦੀਆਂ ਛੁੱਟੀਆਂ ਨੇ ਹੁਣ।
ਹੋਰ
ਜੇ ਪੁੱਤ ਮਾੜਾ ਮੋਟਾ ਘਰੋਂ ਨਿਕਲੇਗੀ ਨਾ, ਤੈਨੂੰ ਫੇਰ ਹੀ ਪਤਾ ਲੱਗੂਗਾ।
ਹਾਂ,
ਨਾਨੀ ਕੋਈ ਨਾ, ਮੈਂ ਫੇਰ ਵਗ ਜੂੰਗੀ, ਹੁਣ ਮੇਰਾ ਮਨ ਨਹੀਂ ਹੈਗਾ, ਕੱਲ ਜਾਊਂਗੀ ਖੇਡਣ।
ਤੇ ਛੱਡ ਆਉਂਦੀ ਹੈ ਤੇਰੀ ਨਾਨੀ ਜਾ ਕੇ।
ਮੈਂ ਹੀ ਛੱਡ ਆਉਣੀ ਆ, ਜਾ ਆ ਚੱਲੀਏ।
ਹੋਰ
ਗੱਲ ਜਾਣਦੀ ਨਹੀਂ ਹੈ ਹੀ ਨਹੀਂ ਵੀ ਛੱਡਣਾ, ਮੈਂ ਨਾਲ ਤਾਂ ਘਰ ਮੈਂ ਵਗ ਜੂੰਗੀ, ਪਰ ਮੇਰਾ ਮਨ ਹੀ ਨਹੀਂ ਹੈਗਾ ਹੁਣ। ਨਾਲੇ ਉਹਨਾਂ ਦੇ ਟੀਵੀ ਆ, ਟੀਵੀ।
ਉਹ ਆ ਹੁਣ ਬੋਝ ਬਾਜ ਜੀ ਮਾਰ ਕੇ ਗਈ ਸੀਗੀ, ਮੈਂ ਕਿਹਾ ਚੱਲ ਮੈਂ ਭੇਜ ਦਿੰਨੀ ਆ।
ਉਹਨਾਂ ਦੇ ਟੀਵੀ ਹੈ, ਬੈਠੀ
ਮੈਂ
ਹਾਂ,
ਟੀਵੀ ਦੇਖੀ ਜਾਈ ਜਾ।
ਹਾਂ, ਗੇਮ ਖੇਡਦੀ ਉੱਥੇ।
ਹਾਂ,
ਮੈਂ ਨਹੀਂ, ਨਾ ਹੀ ਮੈਂ ਟੀਵੀ ਦੇਖਣਾ ਤੇ ਨਾ ਹੀ ਗੇਮ ਖੇਡਣੀ ਆ। ਕੋਈ ਗੱਲ ਨਹੀਂ, ਮੈਂ ਉਹਨਾਂ ਨੂੰ ਕਹਿ ਦੂੰਗੀ ਮੈਂ ਫੇਰ ਆਉਂਗੀ ਜੇ ਦੁਬਾਰਾ ਆ ਗਈ ਤਾਂ।
ਫਿਰ ਚੰਗਾ, ਉਹ ਰੁੱਸ ਜਾਣਗੀਆਂ ਆ, ਮੈਨੂੰ ਬਾਹਰ ਚ ਖੜ ਕੇ ਕਹਿ ਕੇ ਗਈਆਂ ਨੇ।
ਤੇ ਨਾਲੇ ਐਂ ਕਰ, ਦੁਕਾਨ ਤੋਂ ਚੀਜ਼ ਦਵਾ ਦਿੰਦੀ ਆ ਤੇਰੀ ਨਾਨੀ ਜਾ।
ਹਾਂ।
ਚੀਜ਼ਾਂ ਇੰਨੀਆਂ ਤਾਂ ਪਈਆਂ ਅੰਦਰ, ਕੀ ਕਰਨੀਆਂ ਨੇ?
ਲੈ ਲਈ। ਹੋਰ ਲੈ ਆਈ।
ਇਹ ਨਹੀਂ ਮੰਨਦੀ ਭਾਈ, ਇਹ ਨਹੀਂ ਮੰਨਦੀ। ਔਰ ਰੁੱਸ ਜਾਣਗੀਆਂ ਤੇਰੀਆਂ ਸਹੇਲੀਆਂ।
ਨਾਨੀ, ਮੇਰੀ ਗੱਲ ਸੁਣੋ, ਮੇਰੀ ਮੰਮੀ ਨਾ ਬਾਹਰਲੀ ਚੀਜ਼ਾਂ ਖਾਣ ਤੋਂ ਲੜਦੀ ਆ। ਨਾਨੀ, ਤੁਸੀਂ ਨਾ ਉਹਦੀ ਕਹਿ ਦਿੰਦੇ ਹੋ ਵੀ ਜਾ ਚੀਜ਼ ਲਿਆ ਜਾ ਕੇ ਹੈ, ਜੇ ਮੰਮੀ ਨੂੰ ਪਤਾ ਲੱਗ ਗਿਆ ਨਾ ਵੀ ਬਾਹਰਲੇ ਪੈਕਟ ਖਾਣੀ ਆ, ਪਤਾ ਕਿੰਨਾ ਲੜੂਗੀ ਮੰਮੀ ਮੈਨੂੰ।
ਮੈਂ ਤਾਂ ਆਪ ਕਹਿੰਦੀ ਆ ਭਾਈ ਵੀ ਨਾ ਖਾਇਆ ਕਰ।
ਹਾਂ, ਸਹੀ ਗੱਲ ਹੈ ਪੁੱਤ, ਬਾਹਰ ਦੀਆਂ ਚੀਜ਼ਾਂ 'ਚ ਕੀ ਹੈਗਾ?
ਹੂੰ। ਹੂੰ।
ਕੋਈ ਗੱਲ ਨਹੀਂ, ਉਹ ਤਾਂ ਘਰ ਦੀਆਂ ਚੀਜ਼ਾਂ ਹੀ ਖਵਾਉਂਦੀ ਹੁੰਦੀ ਆ ਤੈਨੂੰ, ਤੈਨੂੰ ਪਤਾ ਤਾਂ ਹੈਗਾ।
ਹਾਂ, ਉਹਨਾਂ ਦਾ ਮੈਨੂੰ ਪਤਾ।
ਕੋਈ ਨਾ,
ਉਹ ਵੀ ਤਾਂ ਤੇਰੇ ਓਨੇ ਨਾਨਕੇ ਨੇ ਜਿੰਨੇ ਅਸੀਂ ਆ।
ਹੁਣ ਇਹਨੂੰ ਘਰੇ ਬਣਾ ਕੇ ਚੀਜ਼ਾਂ ਖਵਾਇਆ ਕਰਾਂਗੇ, ਠੀਕ ਹੈ? ਹੁਣ ਬਾਹਰਲੀਆਂ ਚੀਜ਼ਾਂ ਸਭ ਬੰਦ ਤੇਰੀਆਂ।
ਠੀਕ ਹੈ, ਠੀਕ ਐ।
ਹਾਂ ਹਾਂ।
ਕਦੇ ਕਦਾਰ ਤਾਂ ਹੋ ਜਾਂਦਾ, ਕਦੇ ਕਦਾਰ ਤਾਂ ਮੰਮੀ ਵੀ ਕਹਿ ਦਿੰਦੀ ਸੀ ਖਾ ਲਾ, ਐ ਰੋਜ਼ ਰੋਜ਼ ਨਹੀਂ।
ਹੂੰ, ਦੇਖਿਆ? ਹਾਂ, ਹੁਣ ਕਦੇ ਕਦਾਰ ਜੀਭ ਜਿਹੜੀ ਮੂਤਦੀ ਹੈ, ਮੈਨੂੰ ਸਭ ਪਤਾ ਹੈ ਤੇਰਾ ਇਹ।
ਹਾਏ ਵੇ ਰੱਬਾ।
ਹਾਂ,
ਕੁਛ ਨਹੀਂ ਨਾਨੀ, ਆਏ ਨਹੀਂ ਕਹਿੰਦੇ ਹੁੰਦੇ।
ਚੱਲ ਚੰਗਾ, ਪੜ੍ਹ ਲੈ ਜੇ ਨਹੀਂ ਜਾਣਾ ਭਾਈ, ਨਹੀਂ ਜਾਂਦੀ ਤਾਂ ਤੇਰਾ ਜੀ ਨਹੀਂ ਕਰਦਾ ਜਾਣ ਨੂੰ।
ਹਾਂ, ਪੜ੍ਹ ਲਾ ਫਿਰ।
ਪੜ੍ਹ ਲੈ ਪੜ੍ਹ ਲੈ ਲੱਗੇ ਰਹਿੰਦੇ ਸਾਰਾ ਦਿਨ। ਇਹ ਇੰਨਾ ਕੁ ਪੜ੍ਹੀ ਜਿਵੇਂ ਛੁੱਟੀਆਂ ਪੜ੍ਹਨ ਵਾਸਤੇ ਥੋੜੀ ਹੋਈਆਂ ਨੇ।
ਗੱਲ ਸੁਣ, ਜੇ ਤਾਂ ਤੈਨੂੰ ਪੜ੍ਹ ਲੈ ਕਹਿੰਦੇ ਆ, ਫਿਰ ਤਾਂ ਕਹਿੰਦੇ ਨੇ ਪੜ੍ਹਨਾ ਪੜ੍ਹਨਾ ਲੱਗੇ ਰਹਿੰਦੇ।
ਹੂੰ।
ਜੇ ਤੈਨੂੰ ਐਂ ਕਹਿੰਦੇ ਵੀ ਵਗ ਜਾ ਭਾਈ ਉਹਨਾਂ ਦੇ ਵਗ ਜਾ, 10 ਮਿੰਟ ਟੀਵੀ ਦੇਖ ਆ, ਫਿਰ ਕਿ ਮੇਰਾ ਉਧਰ ਨੀ ਜੀ ਕਰਦਾ, ਫਿਰ ਕਹੋ ਇੱਥੇ ਵਿਹਲੀ ਬੈਠੀ ਕੀ ਕਹੇਂਗੇ?
ਹਾਂ
ਐਂ ਕਹਾਂਗੇ ਭਾਈ ਪੜ੍ਹ ਲੈ।
ਚੱਲ ਫਿਰ ਐਂ ਕਰਦੀ ਆ,
ਹਾਂ,
ਹਾਂ।
ਪੜ੍ਹ ਤਾਂ ਮੈਂ ਹੁਣੇ ਲਈ ਸੀਗੀ, ਬਾਗੀ ਜਾਨੀ ਆ।
ਹੂੰ। ਹਾਂ,
ਕਿਉਂ
ਹੈਂ,
ਕਿਉਂ?
ਦੇਖਿਆ?
ਜਾ ਜਾਇਆ ਪੁੱਤ ਬਣ ਕੇ ਹੋਰ 10 ਮਿੰਟ ਹੋਰ ਦੇਖਿਆ।
ਚੱਲ ਆਏ ਕਰ, ਇਹਨੂੰ ਉੱਥੋਂ ਤੱਕ ਮੈਂ ਲੰਘਾ ਆਉਣੀ ਆ।
ਹੁਣ ਪਿੱਛੇ ਨਾ ਮੈਨੂੰ ਬਾਜਾਂ ਮਾਰਨ ਆ ਜਿਓ, ਮੈਂ ਪਿਆਉਂਗੀ ਦੂਰ
ਚੱਲ ਮੈਂ ਲੰਘਾ
ਤੂੰ ਆਪੇ ਆ ਜੀ, ਅਸੀਂ ਨੀ
ਤੋਂ।
ਆਉਣੀ ਆ।
ਬਾਜਾਂ ਮਾਰਦੇ।
ਚੰਗਾ।
ਚੱਲ ਚੱਲ, ਮੈਂ ਛੱਡਿਆ ਮੈਂ ਉੱਥੋਂ ਤੱਕ ਇਹਨੂੰ।
ਚੰਗਾ, ਛੱਡਿਆ।
ਇਹ ਜੀ ਕੀ ਗੱਲ ਹੈ ਜਿਹੜਾ ਨਿੱਕੇ ਨੇ ਬੇਬੇ ਕੋਲੇ ਜਾ ਕੇ ਕੀਤੀ ਹੈ? ਉਹ ਰੋਈ ਵੀ ਜਾਂਦੀ ਸੀ ਕਮਰੇ 'ਚ ਬੈਠੀ, ਕੁਛ ਤਾਂ ਹੋਇਆ ਹੈ। ਪਰ ਇਹ ਕੁੜੀ ਦਾ ਕੁਛ ਸਮਝ ਤਾਂ ਆਉਂਦਾ ਨਹੀਂ ਹੈਗਾ, ਕਦੇ ਕਿਹੜੇ ਪਾਸੇ ਹੋ ਜਾਂਦੇ, ਕਦੇ ਕਿਹੜੇ ਪਾਸੇ। ਚੰਗੀ ਭਲੀ ਤੂੰ ਘੁੰਮ ਫਿਰ ਕੇ ਆਈ ਹੈ, ਵਧੀਆ ਸ਼ਾਪਿੰਗ ਕੀਤੀ ਹੈ, ਫਿਰ ਉਹ ਰੋ ਕਾਹਤੋਂ? ਹਾਂ, ਕੀ ਪਤਾ ਡਰਾਮੇ ਕਰਦੀ ਹੋਵੇ। ਪਰ ਰਾਣੋ, ਤੂੰ ਇੰਨਾ ਕਿਉਂ ਸੋਚੀ ਜਾਂਦੀ ਹੈ? ਜੋ ਮਰਜ਼ੀ ਕਰੇ, ਤੇਰਾ ਨਾ ਤਾਂ ਨਿੱਕੇ ਨਾਲ ਕੋਈ ਲਿੰਕ ਹੈ, ਨਾ ਹੀ ਉਹ ਕੁੜੀ ਨਾਲ। ਤੂੰ ਖਹਿੜਾ ਛੱਡ ਬਸ ਉਹਨਾਂ ਦਾ, ਤੂੰ ਇਹਨਾਂ ਦੇ ਪਰਿਵਾਰ ਤੋਂ ਕੀ ਲੈਣਾ? ਜਿਵੇਂ ਜਿਹਦੇ ਜੀ ਜੋ ਆਂਦਾ ਉਹਨਾਂ ਨੂੰ ਉਹ ਕਰਨ ਦੇ। ਸਹੀ ਗੱਲ ਹੈ, ਮੈਂ ਉਹੀ ਵਾਧੂ ਦੀ ਟੈਨਸ਼ਨ ਨਹੀਂ ਰੱਖਦੀ ਆ। ਕੰਮ ਜਾਂ ਨਿਬੇੜ ਕੇ ਮਨਿੰਦਰ ਨੂੰ ਫੋਨ।
ਸਾਈਡ ਹੋਈ, ਮੈਂ ਕਾਫੀ ਵਾਲਾ ਪਾਊਚ ਕੱਢਣਾ। ਯਾਰ, ਕਾਫੀ ਵਾਲਾ ਪਾਊਚ ਕਿੱਥੇ ਰੱਖਿਆ ਮੰਮੀ ਨੇ? ਪਤਾ ਤੈਨੂੰ? ਤੇਰੇ ਤੋਂ ਪੁੱਛ ਰਹੀ ਹਾਂ ਮੈਂ। ਹੈਲੋ, ਕੁਛ ਪੁੱਛਿਆ ਮੈਂ ਤੇਰੇ ਤੋਂ, ਸੁਣਦਾ ਨਹੀਂ ਹੈਗਾ?
ਮੈਨੂੰ ਤਾਂ ਲੱਗਿਆ ਸੀ ਤੂੰ ਪੜ੍ਹੀ ਲਿਖੀ ਆ, ਤੈਨੂੰ ਪਤਾ ਨਹੀਂ ਲੱਗਦਾ ਵੀ ਮੈਂ ਤੈਨੂੰ ਇਗਨੋਰ ਕਰ ਰਹੀ ਆ?
ਇਗਨੋਰ ਇਗਨੋਰ ਕਰਨ ਨਾਲ ਨਾਲ ਕੀ ਤੂੰ ਸ਼੍ਰੀਦੇਵੀ ਬਣ ਜਾਏਂਗੀ?
ਮੈਂ ਸ਼੍ਰੀਦੇਵੀ ਬਣਾ ਨਾ ਬਣਾ, ਪਰ ਤੂੰ ਜੋ ਹੈ ਨਾ, ਉਹ ਤਾਂ ਕਦੇ ਨਹੀਂ ਬਣ ਸਕਦੀ।
ਓ ਵੈਰੀ ਥੈਂਕਫੁਲ, ਤੂੰ ਬਣ ਵੀ ਨਹੀਂ ਸਕਦੀ। ਇੰਨਾ ਕੁ ਕੀ ਪੁੱਛ ਲਿਆ, ਐਂ ਕਰਦੀ ਹੈ ਕਿ ਜਿਵੇਂ ਪਤਾ ਨਹੀਂ ਕੀ ਕਹਤਾ ਹੁੰਦਾ ਹੈਗਾ। ਜੇ ਪਤਾ ਤਾਂ ਦੱਸ ਦੇ ਯਾਰ, ਕਿਉਂ ਦਿਮਾਗ ਖਰਾਬ ਕਰਤਾ?
ਪਤਾ ਕੀ ਗੱਲ ਆ, ਜਿਹੜੀ ਕੌਫੀ ਸੀ ਨਾ, ਉਹ ਮਨਿੰਦਰ ਲੈ ਕੇ ਆਈ ਸੀ, ਨਾ ਕਿ ਨਿੱਕਾ। ਤੇ ਫਿਰ ਹੁਣ ਉਹ ਕੌਫੀ ਤਾਂ ਅਗਲੀ ਨੇ ਆਪਦੀ ਲੁਕੋ ਕੇ ਰੱਖਣੀ ਹੈ। ਹੁਣ ਜਿਵੇਂ ਤੂੰ ਕਿਹਾ ਸੀਗਾ ਸਾਡੇ ਦੁੱਧ ਵਾਧੂ ਨਹੀਂ ਆਉਂਦਾ, ਉਵੇਂ ਹੁਣ ਅਗਲੀ ਆਪਦੀ ਕੌਫੀ ਲੈ ਕੇ ਆਉਣ ਲੱਗ ਗਈ ਤੇ ਆਪਦਾ ਮੁੱਲ ਦਾ ਦੁੱਧ।
ਫਿਰ ਸਾਡੇ ਘਰੇ ਨਾ ਨਾ ਰੱਖੇ, ਸਾਡੇ ਘਰੇ ਜਿਹੜਾ ਸਮਾਨ ਰਹੂਗਾ ਉਹਦੇ ਤੇ ਸਾਡਾ ਵੀ ਹੱਕ ਆ।
ਸ਼ਾਇਦ ਤੁਹਾਨੂੰ ਪਤਾ ਨਹੀਂ ਹੈਗਾ, ਜਦੋਂ ਕੋਈ ਕਿਰਾਏਦਾਰ ਕਿਰਾਇਆ ਦਿੰਦਾ ਨਾ, ਤਾਂ ਉਹਦਾ ਪ੍ਰੋਪਰ ਹਿੱਸਾ ਹੁੰਦਾ, ਚਾਹੇ ਉਹ ਆਪਦਾ ਸਮਾਨ ਕਿਤੇ ਵੀ ਰੱਖ ਸਕਦਾ।
ਕੋਈ ਨਹੀਂ, ਮੈਂ ਤਾਂ ਮੰਗਵਾ ਹੀ ਲੂੰਗੀ ਬਾਹਰੋਂ, ਲੋੜ ਹੀ ਨਹੀਂ ਮੈਨੂੰ ਬਣਾਉਣ ਦੀ।
ਹਾਂ ਹਾਂ, ਲੈ ਮੰਗਵਾ ਲੈ। ਤੇਰਾ ਘਰ ਵਾਲਾ ਤਾਂ ਸੁੱਖ ਨਾਲ ਪੈਸੇ ਹੀ ਬੜੇ ਕਮਾਉਣ ਲੱਗ ਗਿਆ, ਇੰਨੇ ਸੋਹਣੇ ਕੱਪੜੇ ਪਾਉਣੀ ਐ ਤੂੰ, ਇੰਨੀ ਮਹਿੰਗੀ ਸ਼ਾਪਿੰਗਾਂ ਕਰਦੀ ਐ, ਤੇਰੇ ਲਈ ਕਾਫੀ ਕਿੱਡੀ ਗੱਲ ਆ।
ਤੈਨੂੰ ਕਦੇ ਕਰਾਈ ਨਹੀਂ ਨਾ ਸ਼ਾਪਿੰਗ, ਤਾਂ ਕਰਕੇ ਤੈਨੂੰ ਚੁੱਭ ਰਿਹਾ ਹੈਗਾ। ਤੂੰ ਤਾਂ ਕਦੇ ਇਹੋ ਜਿਹੇ ਕੱਪੜੇ ਪਾਏ ਹੀ ਨਹੀਂ ਹੁਣ।
ਹਾਂ, ਮੈਂ ਪਾਉਣੇ ਵੀ ਨਹੀਂ, ਤੇਰੇ ਤੇ ਹੀ ਸੋਹਣੇ ਲੱਗਦੇ ਆ, ਤੂੰ ਹੀ ਪਾ, ਮੈਨੂੰ ਤਾਂ ਲੋੜ ਵੀ ਨਹੀਂ।
ਚੱਲ ਘੱਟੋ ਘੱਟ ਇੰਨਾ ਤਾਂ ਮੰਨੀ ਕਿ ਮੇਰੇ ਤੇ ਕੱਪੜੇ ਸੋਹਣੇ ਲੱਗਦੇ ਆ।
ਹੋਰ ਕੁਛ? ਪਹਿਲੀ ਗੱਲ ਤਾਂ ਮੇਰੀ ਤੇਰੇ ਨਾਲ ਬਹਿਸ ਕਰਨ ਦੀ ਕੋਈ ਵੀ ਇੰਟੈਂਸ਼ਨ ਨਹੀਂ ਹੈਗੀ।
ਹੋਰ ਕੁਛ
ਸੈਕਿੰਡ, ਤੂੰ ਇੱਥੇ ਆ ਕੇ ਬਕਵਾਸ ਕਰਨ ਲੱਗੀ ਐ ਤਾਂ ਕਰੀ ਚੱਲ।
ਮੈਨੂੰ ਤਾਂ ਪਤਾ ਹੀ ਨਹੀਂ ਸੀ 10ਵੀਂ ਪੜ੍ਹੀ ਨੂੰ ਵੀ ਇੰਟੈਂਸ਼ਨ ਵਰਡ ਦਾ ਪਤਾ ਹੁੰਦਾ।
ਤੇਰੇ ਵਰਗਿਆਂ ਨਾਲ ਰਹਿ ਕੇ ਇੰਨਾ ਕੁ ਤਾਂ ਸਿੱਖ ਹੀ ਜਾਂਦਾ ਬੰਦਾ।
ਚੱਲ ਸ਼ੁਕਰ ਹੈ।
ਬਾਕੀ ਤੇਰੀ ਨੌਲੇਜ ਲਈ ਦੱਸਦਾ, ਮੈਂ 10ਵੀਂ ਨਹੀਂ ਪੜ੍ਹੀ, ਮੈਂ ਗ੍ਰੈਜੂਏਟ ਆ।
ਓਹ ਗ੍ਰੈਜੂਏਟ, ਸਪੈਲਿੰਗਸ ਨਹੀਂ ਬੜੇ ਸੀ ਗ੍ਰੈਜੂਏਟ ਤੇ।
ਤੇਰੀ ਖੋਣੀ ਮੂੰਹ ਲੱਗਿਆ।
ਖੈਰ, ਆ ਜਿਹੜੇ ਤੂੰ ਕੰਮ ਕਰ ਰਹੀ ਸੀ ਪੂਰਾ ਤਾਂ ਕਰ ਦੇ, ਆ ਭਾਂਡੇ ਕੌਣ ਧੋਊਗਾ ਹੁਣ?
ਕਿਉਂ? ਨਿੱਕਾ ਬੰਦਾ ਕਿਹਦਾ?
ਫਿਲਹਾਲ ਤਾਂ ਤੇਰਾ ਹੀ ਹੈ।
ਨਹੀਂ ਨਹੀਂ, ਮੇਰਾ ਨਹੀਂ ਹੈਗਾ, ਤੇਰਾ ਹੋ ਗਿਆ ਹੁਣ ਉਹ।
ਲੈ
ਘਰ ਵੀ ਤੇਰਾ, ਸਾਰਾ ਕੁਝ ਤੇਰਾ, ਫਿਰ ਤੁਸੀਂ ਕਰੋ।
ਘਰ ਤਾਂ ਵੀ ਘਰ ਤਾਂ ਮੇਰਾ ਹੀ ਹੈਗਾ, ਉਹਦਾ ਤੈਨੂੰ ਦੱਸਣ ਦੀ ਲੋੜ ਵੀ ਨਹੀਂ।
ਬਸ ਫਿਰ।
ਪਰ ਪਤਾ ਕੀ ਹੈ, ਜਿਹੜੇ ਤੁਸੀਂ ਘਰ 'ਚ ਇੰਨੇ ਬੰਦੇ ਰਹਿ ਰਹੇ ਹੋਗੇ, ਇਹ ਫ੍ਰੀ 'ਚ ਨਹੀਂ ਰਹਿ ਸਕਦੇ, ਕੰਮ ਕਰਨੇ ਪੈਣਗੇ। ਹੁਣ ਤੂੰ ਮਹੀਨੇ ਵਾਸਤੇ ਇੱਥੇ ਐ, ਹੁਣ ਐਂ ਤਾਂ ਹੈ ਨਹੀਂ ਕਿ ਵਿਹਲੀ ਤੂੰ ਬੈਠੀ ਰਹੇਂਗੀ, ਤੇਰੇ ਵਾਸਤੇ ਅਸੀਂ ਕਦੇ ਨਾਨ ਬਣਾ ਤੇ ਕਦੇ ਪੂੜੀਆਂ ਬਣਾਉਂਦੀਆਂ ਤੈਨੂੰ ਪਰੋਸਾਂਗੇ।
ਓਕੇ।
ਨਹੀਂ, ਪਹਿਲਾਂ ਤੂੰ ਕੰਮ ਕਰ ਕੋਈ, ਫਿਰ ਤੈਨੂੰ ਰੋਟੀ ਮਿਲੂਗੀ, ਨਹੀਂ ਰੋਟੀ ਕਣੀ ਵੀ ਆਸ ਨਾ ਰੱਖੀ।
ਤੈਨੂੰ ਇੱਕ ਗੱਲ ਦੱਸਦਾ, ਜਦੋਂ ਤੂੰ ਇਸ ਘਰ 'ਚ ਨਹੀਂ ਸੀ ਨਾ, ਰੋਟੀ ਦੀ ਆਸ ਤਾਂ ਮੈਂ ਉਦੋਂ ਵੀ ਨਹੀਂ ਰੱਖੀ ਸੀ ਕਿਸੇ ਤੋਂ, ਤੇ ਨਾ ਹੀ ਮੈਂ ਰੱਖਾਂ। ਰੋਟੀ ਦੀ ਆਸ ਬੇਬੇ ਨੇ ਤੇਰੇ ਤੋਂ ਜ਼ਰੂਰ ਰੱਖੀ ਸੀ, ਜੋ ਤੂੰ ਪੂਰੀ ਨਹੀਂ ਕੀਤੀ।
ਹਾਂ,
ਬਾਕੀ ਜਿਹਨੂੰ ਜਿਹੜਾ ਕੰਮ ਆਉਂਦਾ ਨਾ, ਉਹ ਉਹ ਕਰ ਹੀ ਲੈਂਦਾ।
ਤਾਂ ਹੀ ਕਿਹਾ ਤੈਨੂੰ ਭਾਂਡੇ ਨਾ ਚੰਗੀ ਤਰ੍ਹਾਂ ਸਾਫ਼ ਕਰਨੇ ਆਉਂਦੇ ਤੇ ਮੈਨੂੰ ਪਤਾ ਇਸ ਰਸੋਈ 'ਚ ਗਿੱਚੀ ਹੈ ਤੇਰੀ ਸਾਰੀ ਜ਼ਿੰਦਗੀ, ਥੋੜਾ ਟਾਈਮ ਹੋਰ ਗੁਜ਼ਾਰ ਲੈ, ਬਾਅਦ 'ਚ ਮੌਕਾ ਮਿਲੇ ਨਾ ਮਿਲੇ।
ਤੈਨੂੰ ਟੈਨਸ਼ਨ ਲੈਣ ਦੀ ਲੋੜ ਆ ਵੀ ਤੈਨੂੰ ਨਹੀਂ ਆਉਂਦਾ। ਹੂੰ। ਭਾਂਡੇ ਨਹੀਂ, ਮੈਨੂੰ ਬੰਦੇ ਵੀ ਬਹੁਤ ਸੋਹਣੇ ਸਾਫ਼ ਕਰਨੇ ਆਉਂਦੇ ਆ, ਕਰਕੇ ਦਿਖਾਵਾਂ?
ਅੱਛਾ, ਪਹਿਲਾਂ ਨਿੱਕਾ ਤਾਂ ਸਾਂਭਿਆ ਨਹੀਂ ਗਿਆ। ਆਈ ਬੇਟੀ, ਤੂੰ ਬਸ ਨਾ ਮਿਹਣੇ ਮਾਰਨ।
ਹੂੰ। ਮੈਂ ਨਿੱਕਾ ਸਾਂਭਣਾ ਵੀ ਨਹੀਂ ਹੈਗਾ। ਨਿੱਕਾ ਤਾਂ ਐਕਚੁਅਲ 'ਚ ਤੂੰ ਹੀ ਡਿਜ਼ਰਵ ਕਰਦੀ ਆ, ਤੂੰ ਹੀ ਰੱਖ। ਨਿੱਕਾ ਮੇਰੇ ਲਾਇਕ ਹੈ ਵੀ ਨਹੀਂ ਸੀ।
ਬੜੀ ਜਲਦੀ ਨਹੀਂ ਪਤਾ ਲੱਗ ਗਿਆ।
ਤੈਨੂੰ ਵੀ ਲੱਗ ਜੂ, ਜਿਹੜਾ ਇੱਕ ਦਾ ਨਹੀਂ ਰਹਿ ਸਕਿਆ ਤੇਰਾ ਕਿੱਥੋਂ ਬਣ ਜੂ।
ਮੇਰਾ ਤਾਂ ਉਹਨੂੰ ਧੱਕੇ ਨਾਲ ਹੀ ਰਹਿਣਾ ਪਊ।
ਚੱਲ ਕੋਈ ਨਹੀਂ, ਵਧੀਆ ਗੱਲ ਹੈ, ਰੱਖ ਧੱਕੇ ਨਾਲ ਰੱਖ, ਜਿਵੇਂ ਮਰਜ਼ੀ ਰੱਖ। ਮੇਰਾ ਤਾਂ ਉਹਦੇ ਨਾਲ ਹੁਣ ਕੁਝ ਨਹੀਂ ਹੈਗਾ। ਤੁਸੀਂ ਆਪਦਾ ਖੁਸ਼ ਰਹੋ, ਵਧੀਆ ਰਹੋ, ਜੋ ਮਰਜ਼ੀ ਕਰੋ, ਮੈਨੂੰ ਤੁਹਾਡੇ ਨਾਲ ਕੋਈ ਵੀ ਲਿੰਕ ਨਹੀਂ।
ਕਿੱਡੀ ਬੇਸ਼ਰਮ ਆ ਨਾ ਤੂੰ, ਨਾਲੇ ਤਾਂ ਇਸ ਘਰ 'ਚ ਰਹੀ ਜਾਨੀ ਆ ਧੱਕੇ ਨਾਲ ਹੀ। ਪਤਾ ਨਹੀਂ ਸੱਚੀ ਲੋਕ ਕਿਹੋ ਜਿਹੇ ਦਿਮਾਗ ਦੇ ਹੁੰਦੇ ਆ। ਨਾਲੇ ਰਹਿਣਾ ਉਸੇ ਘਰ 'ਚ ਆ, ਸੁਣਨਾ ਵੀ ਉਸੇ ਘਰ 'ਚ ਹੈ ਤੇ ਕੰਮ ਵੀ ਕੋਈ ਨਹੀਂ ਕਰਨਾ। ਕਿਉਂ ਬਈ, ਫਰੀ ਦੇ ਮਾਲਕ ਬਣਨਾ ਚਾਹੁੰਦੀ ਆ?
ਪਤਾ ਸੀ ਤੈਨੂੰ ਇਹ ਗੱਲਾਂ, ਫਿਰ ਖੁਦ ਤੇ ਕਿਉਂ ਨਹੀਂ ਲਾਗੂ ਹੁੰਦੀਆਂ? ਮੈਂ ਤਾਂ ਮੇਰਾ ਜਿੰਨਾ ਬਣਦਾ ਕੰਮ ਕਰ ਹੀ ਲੈਂਦੀ ਆ।
ਮੈਂ ਤਾਂ ਵਿਆਹ ਕੇ ਆਉਣਾ ਇਸ ਘਰ 'ਚ।
ਫਿਰ ਆਓ।
ਤੇ ਵਿਆਹ ਤੋਂ ਪਹਿਲਾਂ ਤਾਂ ਕੋਈ ਨਹੀਂ ਕੰਮ ਕਰਦਾ ਹੁੰਦਾ।
ਮੈਨੂੰ ਲੱਗਦਾ ਤੇਰੀ ਮੰਮੀ ਵੀ ਤੇਰੇ ਘਰੇ ਵਿਆਹ ਤੋਂ ਪਹਿਲਾਂ ਹੀ ਆ ਗਈ ਹੋਣੀ ਹੈ ਤੇਰੇ ਡੈਡੀ ਕੋਲ, ਹਨਾ?
ਬਸ।
ਤਾਂ ਹੀ ਤੈਨੂੰ ਇਹ ਸਿੱਖਿਆ ਦਿੱਤੀ ਹੈ।
ਬਕਵਾਸ ਨਾ ਕਰ, ਠੀਕ ਹੈ? ਮੇਰੇ ਪਿਓ ਤੇ ਜਾਣ ਦੀ ਲੋੜ ਹੀ ਨਹੀਂ ਹੈਗੀ। ਜੇ ਮੇਰੇ ਮਾਪਿਓ ਬਾਰੇ ਕੁਝ ਕਿਹਾ ਤਾਂ ਹਿਸਾਬ ਲਾ ਲਈ।
ਕੀ ਗੱਲ?
ਸਟੂਪਿਡ। ਅੱਗੇ ਤੋਂ ਮੈਨੂੰ
ਤੁਸੀਂ ਮੇਰੇ ਮਾਪਿਆਂ ਨੂੰ ਬੁਲਾ ਕੇ ਇੱਥੇ ਜ਼ਲੀਲ ਕਰ ਸਕਦੇ ਹੋ ਤੇ ਮੈਂ ਤੇਰੀ ਮਾਪਿਆਂ ਤੇ ਵੀ ਨਹੀਂ ਜਾ ਸਕਦੀ? ਬਾਕੀ ਉਹਨਾਂ ਦੀ ਦਿੱਤੀ ਹੋਈ ਪਰਵਰਿਸ਼ ਤਾਂ ਦਿਖੀ ਜਾਂਦੀ ਹੈ।
ਨਹੀਂ ਜਾ ਸਕਦੀ। ਮੈਂ ਕਿਹਾ ਨਾ ਕਿ ਚੁੱਪ ਕਰ ਜਾ ਇੱਥੇ ਹੀ, ਤੇਰੇ ਮੂੰਹ ਹੀ ਨਹੀਂ ਲੱਗਣਾ ਚਾਹੀਦਾ ਸੀ ਮੈਨੂੰ। ਤੇਰੇ ਪੱਲੇ ਤਾਂ ਬਸ ਬਕਵਾਸ ਹੀ ਹੈ।
ਜਾ ਸਕਦੇ ਹੋ, ਨਾਲੇ ਆਪਦਾ ਕੰਮ ਆਪੇ ਕਰਿਆ ਕਰੋ, ਦੂਜਿਆਂ ਨੂੰ ਕਹਿਣ ਦੀ ਕੋਈ ਲੋੜ ਨਹੀਂ ਹੈਗੀ। ਮੈਂ ਵੀ ਸਵੇਰੇ ਸਵੇਰੇ ਕਿਹਦੇ ਮੂੰਹ ਲੱਗ ਗਈ। ਬਸ ਆ 15 ਦਿਨ ਛੇਤੀ ਛੇਤੀ ਨਿਕਲਣ ਤੇ ਮੈਂ ਇੱਥੋਂ ਜਾਵਾਂ। ਮੈਂ ਤਾਂ ਰਹਿਣਾ ਵੀ ਨਹੀਂ ਹੈਗਾ ਇੱਥੇ, ਤਾਂ ਡੈਡੀ ਦੀ ਜ਼ਿੱਦ ਕਰਕੇ ਰਹਿਣਾ ਪੈ ਰਿਹਾ। ਨਾਲੇ ਕੀ ਲੈਣਾ ਇਹਨਾਂ ਤੋਂ ਆ 3-4 ਹਜ਼ਾਰ ਦਾ? ਕੋਈ ਨਹੀਂ, ਇੰਨੇ ਕੁ ਤਾਂ ਮੈਂ ਆਪ ਹੀ ਕਮਾ ਲੂੰਗੀ।
ਹਾਂ, ਬੈਠੇ ਆ, ਮੈਂ ਤੁਹਾਨੂੰ ਉਧਰ ਭਾਲੀ ਜਾਂਦਾ।
ਆ ਗਏ?
ਮੈਂ ਤਾਂ ਆ ਗਿਆ, ਕੀ ਕਰੀ ਜਾਂਦਾ?
ਕੁਛ ਨਹੀਂ, ਮੈਂ ਤਾਂ ਵੈਸੇ ਹੀ ਸੀਰੀਅਲ ਦਾ ਦੇਖ ਰਹੀ ਸੀਗੀ।
ਅੱਛਾ।
ਬਣ ਗਿਆ ਕੰਮ?
ਲੈ ਯਾਰ, ਇਹ ਕਿੱਡੀ ਕੁ ਵੱਡੀ ਗੱਲ ਸੀਗੀ? ਤੈਨੂੰ ਮੈਂ ਕੀ ਕਿਹਾ ਸੀ, ਮੈਂ 1 ਮਿੰਟ ਚ ਹੁਣੀ ਹੱਲ ਕਰਕੇ ਲਿਆਉਣਾ। ਤੂੰ 40 ਮੰਗੇ ਸੀ ਨੇ, ਤੂੰ 50,000 ਰੁਪਏ ਲੈ ਲੈ, ਠੀਕ ਆ?
ਅੱਛਾ।
ਮੇਰੇ ਹੁੰਦੇ ਨਾ ਤੂੰ ਟੈਨਸ਼ਨ ਨਾ ਲੈ ਕਰ, ਠੀਕ ਆ? ਜਿੰਨੀ ਤੇਰੀ ਮੰਮੀ ਉਨੀ ਮੇਰੀ ਵੀ ਮੰਮੀ ਆ।
ਸਹੀ ਗੱਲ ਆ। ਪਤਾ ਮੈਨੂੰ ਡਾਕਟਰ ਦੇ ਦੋ ਫੋਨ ਵੀ ਆ ਗਏ, ਹੁਣ ਮੈਂ ਛੇਤੀ ਉਹਨਾਂ ਨੂੰ ਕਹਿ ਦਿੰਦੀ ਆ ਉਹ ਤਾਂ ਕਿ ਅੱਗੇ ਆਪਰੇਸ਼ਨ ਜਾਂ ਕੁਝ ਵੀ ਸਟਾਰਟ ਕਰ ਦੇਣ।
ਦੇਖ ਯਾਰ, ਜਿੰਨਾ ਕੁਝ ਵੀ ਮੇਰੇ ਕੋਲ ਹੈਗਾ ਤੇਰਾ ਤਾਂ ਹੈਗਾਗਾ, ਠੀਕ ਆ? ਮੈਂ ਤਾਂ ਇੱਥੋਂ ਕਿਉਂ ਲੁਕੋ ਕੇ ਰੱਖੂੰਗਾ, ਠੀਕ ਆ? ਤੂੰ ਮੈਥੋਂ 40 ਮੰਗੇ ਸੀ ਨਾ, ਮੈਂ ਤੇਰੇ ਵਾਸਤੇ 50,000 ਰੁਪਏ ਲਿਆ, ਠੀਕ ਆ?
ਪਰ ਸੱਚੀ ਮੈਨੂੰ ਨਾ ਬਹੁਤ ਮਾਣ ਹੈ ਤੁਹਾਡੇ ਤੇ, ਤੁਸੀਂ ਮੇਰੀ ਹੈਲਪ
ਮੈਂ ਤੈਨੂੰ ਗੂਗਲ ਪੇ ਕਰਦਾ ਹੁਣੇ, ਠੀਕ ਆ? ਤੂੰ ਟੈਨਸ਼ਨ ਨਾ ਲਿਆ ਕਰ ਕਿਸੇ ਗੱਲ ਦੀ।
ਪਰ ਮੰਮੀ ਨੂੰ ਤਾਂ ਨਹੀਂ ਪਤਾ ਲੱਗਿਆ?
ਉਹ ਯਾਰ, ਤੂੰ ਕਿਸੇ ਦੀ ਕਿਉਂ ਟੈਨਸ਼ਨ ਲੈਣਾ ਤੂੰ, ਠੀਕ ਆ? ਮੇਰੇ ਹੁੰਦੇ।
ਫਿਰ ਵੀ ਕਿਤੇ ਮੰਮੀ ਮੈਨੂੰ ਬੋਲਣ ਲੱਗ ਜਾਣ ਵੀ ਤੂੰ ਤਾਂ ਇੰਨੇ ਇੰਨੇ ਪੈਸੇ ਖਾਈ ਜਾਂਦੀ ਆਂ ਨਾਲੇ।
ਦੇਖੋ, ਉਹਨਾਂ ਦਾ ਸੁਭਾਅ ਠੀਕ ਆ ਬੋਲਣ ਦਾ, ਤੂੰ ਉਹਦੀ ਗੱਲ ਦੀ ਟੈਨਸ਼ਨ ਨਾ ਲਿਆ ਕਰ, ਠੀਕ ਆ? ਜੇ ਵੀ ਕੋਈ ਗੱਲ ਕਹੂਗੀ ਨਾ, ਤੂੰ ਮੇਰਾ ਨਾਮ ਲੈ ਦੇ, ਠੀਕ ਆ? ਇਹ ਆ ਲੈ, ਠੀਕ ਆ?
ਬਸ ਠੀਕ ਆ, ਹੋ ਗਏ, ਕੋਈ ਨਹੀਂ, ਮੈਂ ਨਾ ਅੱਗੇ ਪਾ ਦਿੰਦੀ ਆਂਗੀ।
ਜੇ ਤੈਨੂੰ ਹੋਰ ਵੀ ਲੋੜ ਹੋਈ ਨਾ, ਤੂੰ ਪਲੀਜ਼ ਇੱਕ ਵਾਰੀ ਮੈਨੂੰ ਕਹਿ ਦੀ, ਠੀਕ ਆ? ਵੀ ਮੈਨੂੰ ਜੀ ਪੈਸਿਆਂ ਦੀ ਲੋੜ ਹੋਰ ਵੀ ਆ।
ਕੋਈ ਨਹੀਂ, ਜੇ ਤੈਨੂੰ ਨਹੀਂ ਦੱਸੂਗੇ ਹੋਰ ਕਿਹਨੂੰ ਦੱਸਣਾ ਗਾ?
ਐਵੇਂ ਨਾ- ਐਵੇਂ ਨਾ ਸੰਗਿਆ ਕਰ, ਠੀਕ ਆ? ਤੂੰ ਮਾੜੀ ਮਾੜੀ ਗੱਲ ਤੇ, ਠੀਕ ਆ?
ਨਾਲੇ ਨਾ ਇਹਨੂੰ ਟਿਕਾ ਲਿਆ ਕਰੋ ਰਾਣੋ ਜੀ ਨੂੰ। ਬਸ ਮੈਨੂੰ ਨਾ ਪਤਾ ਨਹੀਂ ਕਿਉਂ ਹਮੇਸ਼ਾ ਝਿੜਕਣ ਤੇ ਰਹਿੰਦੀ ਹੈਗੀ।
ਇਹਦੀ ਗੱਲ ਨਾ, ਠੀਕ ਹੈ, ਇੱਧਰ ਦੀ ਪਾ ਲਿਆ ਕਰ, ਇੱਧਰ ਦੀ ਕੱਢ ਦਿਆ ਕਰ, ਠੀਕ ਹੈ? ਐਵੇਂ ਨਾ ਦਿਮਾਗ ਤੇ ਲਾਇਆ ਕਰ।
ਯਾਰ, ਇੰਨਾ ਵੀ ਨਹੀਂ ਸੁਣਿਆ ਜਾਂਦਾ। ਠੀਕ ਹੈ, ਆਪਣੇ ਘਰੇ ਹੁਣ 15-16 ਦਿਨ ਲਈ ਰਹਿ ਰਹੀ ਹੈਗੀ, ਚੁੱਪ ਕਰਕੇ ਰਹਿ ਜੇ। ਜ਼ਰੂਰੀ ਹੈਗੀ ਮੇਰੇ ਨਾਲ ਬਹਿਸ ਕਰਨੀ?
ਮੈਂ ਕਿਉਂ ਚੁੱਪ ਆ? ਇਸ ਗੱਲ ਤੋਂ ਮੈਂ ਚੁੱਪ ਆ, ਠੀਕ ਆ? ਵੀ ਜਿਹੜੇ ਆ 15 ਦਿਨ ਆ, ਠੀਕ ਆ, ਇਹ ਲੰਘ ਜਾਂਦੇ, ਆਪਾਂ ਤੋਂ ਕੀ ਲੈਣਾ ਗਾ, ਠੀਕ ਆ? ਇਹ ਤਾਂ ਮਾੜੀਆਂ ਮਾੜੀਆਂ ਗੱਲਾਂ ਤੇ ਲੜਾਈਆਂ ਭਾਲਦੀ ਆ।
ਬਸ 15 ਦਿਨ ਛੇਤੀ ਛੇਤੀ ਲੰਘਣ ਤੇ ਜਾਵੇ ਪਰੇ।
ਮੈਂ ਵੀ ਤੈਨੂੰ ਇਹੀ ਗੱਲ ਕਹਿਣਾ, ਠੀਕ ਆ, ਜੋ ਕੁਛ ਕਰਦੇ ਇਹਨੂੰ ਕਰੀ ਜਾਂਦੇ, ਠੀਕ ਆ? ਤੂੰ ਇਹਦੇ ਕੰਮ ਦੇ ਵਿੱਚ ਹੀ ਨਾ ਵੜਿਆ ਕਰ, ਠੀਕ ਆ?
ਹੂੰ।
ਚੱਲ ਤੂੰ ਐਂ ਕਰ, ਤੂੰ ਦੇਖ, ਠੀਕ ਆ, ਪਹਿਲਾਂ ਉੱਧਰ ਕਰ ਪੈਸੇ ਪੂਸੇ, ਠੀਕ ਆ, ਮੰਮੀ ਦਾ ਇਲਾਜ ਕਰਵਾ।
ਹਾਂ, ਮੈਂ ਨਾ ਇੱਕ ਵਾਰ ਮੰਮੀ ਨੂੰ ਜਾ ਕੇ ਫੋਨ ਕਰ ਲੈਂਦੀ ਆ, ਨਾਲੇ ਤੁਹਾਡੇ ਵਾਸਤੇ ਵੀ ਮੈਂ ਚਾਹ ਬਣਾ ਕੇ ਲਿਆਉਂਦੀ ਹੈਗੀ।
ਕੋਈ ਗੱਲ ਨਹੀਂ।
ਤੁਸੀਂ ਰੋਟੀ ਖਾ ਲਈ ਸੀ?
ਨਹੀਂ, ਬਸ ਮੈਂ ਆਪੇ ਖਾ ਲੂੰਗਾ, ਤੂੰ ਜਾ ਤੂੰ ਪਹਿਲਾਂ।
ਮੈਨੂੰ ਨਾ ਪਤਾ ਤੂੰ ਭੁੱਖਾ ਹੀ ਚੱਲ ਗਿਆ ਸੀ, ਮੈਂ ਰੋਟੀ ਵੀ ਲੈ ਕੇ ਆਈ ਹਾਂ ਤੇਰੇ ਲਈ।
ਪਹਿਲਾਂ ਆਪਾਂ ਨੂੰ ਉਹ ਜ਼ਰੂਰੀ ਹੈ ਨਾ, ਰੋਟੀ ਤਾਂ ਫਿਰ ਵੀ ਖਾ ਲੂੰਗਾ, ਤੂੰ ਜਾ, ਤੂੰ ਗੱਲ ਗੁੱਲ ਕਰ।
ਕੋਈ ਨਹੀਂ, ਮੈਂ ਕਰ ਦਿੰਦੀ ਹਾਂ ਉੱਥੇ ਵੀ ਫੋਨ।
ਟੈਨਸ਼ਨ ਨਾ ਲਿਆ ਕਰ ਮੇਰੇ ਹੁੰਦੇ। ਇਹ ਤਾਂ ਐਵੇਂ ਡਰੀ ਜਾਂਦੀ ਰਹਿੰਦੀ ਆ। ਜੇ ਤੇਰੀ ਮੰਮਾ ਮੇਰੀ ਵੀ ਤਾਂ ਮੰਮਾ ਲੱਗਦੇ ਨੇ, ਜੇ ਤੈਨੂੰ ਪੈਸਿਆਂ ਦੀ ਲੋੜ ਆ ਹੋਰ, ਤੇਰੇ ਤਾਂ ਹੈਗੇ ਨੇ।
ਐਂ ਕਰਦੀ ਆ, ਫੋਨ ਲਾਉਣੀ ਆ ਮਨਿੰਦਰ ਨੂੰ, ਐ ਨੀ ਗੱਲ ਲੋਟ ਆਉਂਦੀ ਹੈਗੀ। ਦੇਖ ਲੈ ਕਿੰਨਾ ਕੁਛ ਬੋਲ ਕੇ ਗਈ ਹੈਗੀ ਹੈ। ਨਾਲੇ ਤਾਂ ਕੁੜੀ ਨੂੰ ਸੌ ਸੌ ਗੱਲਾਂ ਬੋਲਦੀ ਹੈ, ਨਾਲੇ ਭਾਲਦੀ ਹੈਗੀ ਹਿੱਸੇ। ਇਹ ਤਾਂ ਭੋਲੀ ਹੈਗੀ, ਬੋਲਦੀ ਨਹੀਂ। ਹਾਂ ਪੁੱਤ ਮਨਿੰਦਰ, ਹਾਂ ਕਿਵੇਂ ਆ ਪੁੱਤ, ਦੱਸ। ਠੀਕ ਆ ਪੁੱਤ, ਠੀਕ ਆ। ਹੋਰ ਕੰਮ ਕਾਰ ਤੇ ਜਾਈ ਜਾਂਦੀ ਆ ਤੇ? ਹਾਂ ਪੁੱਤ, ਉਹ ਤਾਂ ਕਰਨਾ ਹੀ ਹੈਗਾ। ਹਾਂ ਚੱਲ ਕੋਈ ਨਾ, ਠੀਕ ਹੈ। ਪ੍ਰੀਤ ਵੀ ਜੀ ਲੱਗਿਆ ਹੋਇਆ ਹੈਗਾ ਉਹਦਾ। ਹੋਰ ਮੈਂ ਵੀ ਪੁੱਤ ਆ ਗਈ ਸੀਗੀ, ਹਾਂ ਕੱਲ ਹੀ ਆਈ ਆ ਧੀਏ। ਸਾਰੇ ਠੀਕ ਆ ਪੁੱਤ। ਫਿਰ ਮੇਰਾ ਵੀ ਜੀ ਨਹੀਂ ਲੱਗਿਆ ਸੀਗਾ, ਮੈਂ ਕਿਹਾ ਚੱਲ ਜਾਵਾਂ। ਆ ਲੋਹੜੀ ਦਾ ਤਿਉਹਾਰ ਲੰਘ ਗਿਆ ਸੀਗਾ, ਹੁਣ ਮੈਂ ਕਿਹਾ ਚੱਲ ਜਾਵਾਂ, ਭੈਣ ਵੀ ਇਕੱਲੀ ਹੈਗੀ, ਨਾਲੇ ਪ੍ਰੀਤ ਆਈ ਹੋਈ ਹੈ, ਚੱਲ ਸਾਡਾ ਜੀ ਲੱਗ ਜਾਂਦਾ ਹੈਗਾ। ਹਾਂ ਹਾਂ ਪੁੱਤ, ਫੋਨ ਤਾਂ ਮੈਂ ਕੀਤਾ ਸੀਗਾ, ਉਹ ਨਾ ਤੇਰੀ ਭੂਆ ਆਈ ਸੀਗੀ ਤੇ ਬਲਾਈ ਕੁਛ ਬੋਲਦੀ ਸੀਗੀ। ਆ ਤੇਰੀ ਮਾਂ ਨੂੰ ਸੌ ਸੌ ਕੁਛ ਮਿਹਣੇ ਦੇ ਕੇ ਗਈ ਹੈ। ਨਾਲੇ ਹੁਣ ਗੱਲ ਮੁੱਕਦੀ ਐ, ਕਹਿੰਦੀ ਆ ਜਿਹੜਾ 2.5 ਲੱਖ ਦਾ ਘਪਲਾ ਕੀਤਾ ਨਵੀਨ ਨੇ, ਮੈਨੂੰ ਕੀ ਪਤਾ, ਕਹਿੰਦੀ ਤੁਹਾਨੂੰ ਪਤਾ, ਕਹਿੰਦੀ ਨਾ ਦਿੰਦੀ ਉਦੋਂ, ਕਹਿੰਦੀ ਉਹ ਤਾਂ ਲਾਲਚ ਦੀ ਮਾਰੀ ਦਿੱਤੇ ਆ ਪੈਸੇ ਤੂੰ, ਸੌ ਕੁਛ ਬੋਲਦੀ ਸੀ। ਹਾਂ ਹੁਣ ਐਂ ਕਰ ਪੁੱਤ ਤੂੰ, ਮੈਂ ਤਾਂ ਤੇਰੀ ਮਾਂ ਤਾਂ ਨਾ ਗੁੱਸਾ ਕਰਦੀ ਸੀਗੀ ਵੀ ਦੱਸੀ ਨਾ ਮਨਿੰਦਰ ਨੂੰ, ਪਰ ਮੇਰਾ ਤਾਂ ਪੁੱਤ ਮਨ ਨਹੀਂ ਟਿਕਿਆ ਹੈਗਾ। ਮੈਂ ਕਿਹਾ ਮੈਂ ਤਾਂ ਦੱਸੂਗੀ, ਮੈਂ ਤਾਂ ਚੋਰੀਆਂ ਜੇ ਫੋਨ ਲਾਇਆ ਹੈਗਾ। ਹਾਂ ਹੋਰ ਬਲਾਈ ਰੋਂਦੀ ਸੀ, ਉਧਰੋਂ ਪ੍ਰੀਤ ਬਾਹਰੋਂ ਆ ਗਈ ਖੇਡ ਖੂਡ ਕੇ, ਪ੍ਰੀਤ ਨੇ ਵੀ ਦੇਖ ਲਈ ਵੀ ਨਾਨੀ ਰੋਈ ਜਾਂਦੀ ਹੈ।
ਪੁੱਛਣਾ ਪੁੱਤ, ਮਨ ਤਾਂ ਖਰਾਬ ਹੁੰਦਾ ਹੀ ਆ। ਸੌ ਸੌ ਕੁਛ ਮੈਨੂੰ ਬੋਲ ਗਈ। ਹਾਂ, ਐਂ ਕਹਿੰਦੀ ਐ ਜਿੰਨਾ ਚਿਰ ਆਹ ਤੇਰੀ ਭੈਣ ਮੁਖਤਿਆਰ ਨਾ ਇੱਥੇ, ਓਨਾ ਚਿਰ ਕੁਛ ਨਹੀਂ ਠੀਕ ਹੁੰਦਾ, ਇਹ ਤੂੰ ਘਰੇ ਵਾੜ ਲਈ। ਪੁੱਤ ਬਸ ਕਿਹੜੀਆਂ ਗੱਲਾਂ ਦੱਸਾਂ ਤੈਨੂੰ ਮੈਂ। ਮੈਂ ਕਿਹਾ ਵਾਧੂ ਬੋਲਦੀ ਐ, ਹਟਦੀ ਨਹੀਂ, ਪਾਗੀ ਕੇਰਾਂ ਤਾਂ। ਹਾਂ, ਤੂੰ ਆ ਜੀ ਪੁੱਤ, ਅੱਜ ਸਵੇਰ ਚ ਆ ਜਾ, ਠੀਕ ਹੈ? ਨਾਲ ਤਾਂ ਤੇਰੀ ਮਾਂ ਨਾਲ ਗੱਲ ਕਰਾ ਕੇ ਇਹਦਾ ਮਨ ਟਿਕ ਜੂਗਾ, ਨਾਲ ਤੇਰੀ ਭੂਆ ਜਿਹੜਾ ਕੁਛ ਬੋਲਦੀ ਆ, ਉਹ ਤਾਂ ਮੈਂ ਕਿਹਾ ਐਂ ਤਾਂ ਫਿਰ ਮੈਂ ਵੀ ਖੰਡ ਬਥੇਰੀ ਪਾ ਦਿੰਦੀ ਆ ਉਹਨੂੰ, ਮੈਂ ਵੀ ਘੱਟ ਨਹੀਂ ਹੈਗੀ, ਸੱਚੀ ਗੱਲ ਹੈ। ਚੱਲ ਤੂੰ ਦੱਸੀ ਨਾ ਵੀ ਮਾਸੀ ਨੇ ਫੋਨ ਕੀਤਾ ਸੀ, ਬਾਅਦ ਚ ਪਤਾ ਲੱਗ ਜੇ ਲੱਗ ਜੇ, ਕੇਰਾਂ ਆਉਣ ਸਾਰ ਨਾ ਪੁੱਤ ਭਾਂਡਾ ਭੰਨੀ। ਹਾਂ, ਆ ਜੀ ਚੰਗਾ, ਹੋਰ ਕੋਈ ਰਾਏ ਕਰਦੇ ਆ ਬਹਿ ਕੇ। ਚੱਲ ਚੰਗਾ, ਕਰ ਲੈ ਕੰਮ। ਠੀਕ ਆ ਪੁੱਤ। ਚੱਲ ਐਂ ਤਾਂ ਹੈ ਨਹੀਂ ਕਿ ਵੀ ਹੁਣ ਉਹ ਕੁੜੀ ਨੂੰ ਨਾ ਪਤਾ ਲੱਗੇ, ਦੱਸ ਉਹ ਤਾਂ ਘਰ ਦੇ ਇਸ ਦੀ ਮੁਖਤਿਆਰ ਨੂੰ ਉਹੀ ਬਣਾਉਣੀ ਐ, ਹੋਰ ਦੱਸ ਉਹ ਬਣੂਗੀ? ਜਦੋਂ ਉਹਨੂੰ ਸਾਰੀ ਗੱਲ ਦਾ ਪਤਾ ਲੱਗਿਆ, ਆਪੇ ਆਪਦੀ ਮਾਂ ਨੂੰ ਅਕਲ ਦੇਊਗੀ, ਸਿਆਣੀ ਤਾਂ ਬਥੇਰੀ ਐ। ਚੱਲ ਠੀਕ ਆ, ਉਦੋਂ ਜੈਖਣ ਦਾ ਪਰਦਾ ਪੈ ਗਿਆ ਕੋਈ ਦਿਮਾਗ ਤੇ, ਲਾ ਲਈ ਬਗਾਨੇ ਨੇ ਮਗਰ, ਉਹ ਤਾਂ ਬਥੇਰੀ ਸਿਆਣੀ ਸੀ ਚੰਤਰੀ। ਚੱਲ ਜਾਵਾਂ, ਆਖਣਗੇ ਖਨੀ ਕੀ ਕਰਨ ਲੱਗ ਗਈ।
ਕਿਤੇ ਨਹੀਂ ਮਾਰੀ ਇਹ ਤੇ ਲੀਰ ਵੀ ਇਹਦੇ ਕਿਤੇ ਲੀਰ
ਮੈਂ ਜਾ ਕੇ ਫੋਨ ਕਰ ਦੂੰ।
ਧਿਆਨ ਨਾਲ ਜਾਈਂ, ਠੀਕ ਆ?
ਬਾਏ।
ਬਾਏ।
ਵੇ ਮੁੰਡਿਆ, ਆ ਕਿੱਧਰ ਚੱਕ ਕੇ ਬੈਗ ਤੁਰੀ ਜਾਂਦੀ ਹੈਗੀ?
ਉਹ ਬੇਬੇ, ਤੈਨੂੰ ਦੱਸਿਆ ਤਾਂ ਸੀਗਾ, ਉਹਦੀ ਮਾਂ ਬਿਮਾਰ ਆ ਗਈ, ਠੀਕ, ਉਹਦਾ ਪਤਾ ਲੈਣ ਗਈ ਆ।
ਵੇ ਮਾਂ ਬਿਮਾਰ ਆ, ਫਿਰ ਤੂੰ ਨਾਲ ਵਗ ਜਾਂਦਾ, ਨਾਲੇ ਤੂੰ ਪਤਾ ਲਿਆਉਂਦਾ ਜਾ ਕੇ।
ਕਿਹਾ ਸੀਗਾ, ਤੂੰ ਤਾਂ ਕਹਿੰਦੀ ਨਾ ਵੀ ਤੇਰੀ ਟੈਨਸ਼ਨ ਨਹੀਂ ਲੈਂਦੀ ਉਹ, ਮੈਨੂੰ ਕਹਿ ਕੇ ਤਾਂ ਗਈ ਆ, ਕਹਿੰਦੀ ਬੇਬੇ ਦਾ ਕੌਣ ਹੈ ਇੱਥੇ, ਤੂੰ ਬੇਬੇ ਦਾ ਧਿਆਨ ਰੱਖੀ, ਕਹਿੰਦੀ ਮੈਂ ਜਾ ਵੜਦੀ ਆ।
ਬੇਬੇ ਦਾ ਧਿਆਨ ਤਾਂ ਉਹ ਹੀ ਕਹਿੰਦੀ ਹੈਗੀ, ਤੂੰ ਮਾੜੀ ਜਿਹੀ ਬਿੜਕ ਰੱਖਿਆ ਕਰ, ਤੂੰ ਜਮਾ ਉਹ ਤੇ ਇੰਨਾ ਤੇਜ਼ ਵੀ ਨਾ।
ਉਹ ਬੇਬੇ, ਹੁਣ ਮੈਂ ਕੀ ਬਿੜਕ ਰੱਖਾਂ? ਇੰਨਾ ਚਿਰ ਤਾਂ ਹੋ ਗਿਆ ਉਹਦੇ ਨਾਲ ਰਹੀ ਜਾਂਦੇ ਨੂੰ ਮੈਨੂੰ, ਹੋਰ ਮੈਂ ਕਿੰਨੀਆਂ ਕੁ ਬਿੜਕਾਂ ਰੱਖਾਂ? ਤੁਹਾਡੇ ਤਾਂ ਪਤਾ ਨਹੀਂ ਦਿਮਾਗ ਦੇ ਵਿੱਚ ਕੀ ਹੋਇਆ ਪਿਆਗਾ।
ਨਾ ਕਿੰਨੇ ਕੁ ਦਿਨ ਹੋ ਗਏ ਇਹਨੂੰ ਆਈ ਨੂੰ? ਸਾਰੇ ਇਹਨੂੰ ਹਜੇ 10 ਦਿਨ ਹੋਏ ਆਈ ਨੂੰ, ਤੈਨੂੰ ਕੀ ਭੇਤ ਛੇਤ ਆ ਇਹਦਾ?
ਸਿੱਧੂ ਪਹਿਲਾਂ ਤਾਂ ਨਾਲ ਹੀ ਰਹਿੰਦੀ ਸੀ ਨਾ, ਤੈਨੂੰ ਕਿਹੜਾ ਪਤਾ ਨਹੀਂਗਾ? ਸਾਰੀ ਕੱਲੀ ਕੱਲੀ ਗੱਲ ਦਾ ਪਤਾ ਤੈਨੂੰ, ਠੀਕ ਆ?
ਕੱਲੀ ਕੱਲੀ ਗੱਲ ਦਾ ਪਤਾ ਹੈਗਾ, ਕਿਤੇ ਪੈਸਾ ਧੇਲੀ ਲੈ ਕੇ ਹੋਰ ਵਗ ਜੇ ਇਹ।
ਉਹ ਨਹੀਂ ਜਾਂਦੀ ਮਾਂ, ਕਿੱਥੇ ਜਾਣਾ ਇਹਨੇ?
ਇਹ ਘਰ ਬੰਨਣ ਵਾਲੀ ਕੁੜੀ ਹੈ ਹੀ ਨਹੀਂਗੀ। ਮੈਂ ਤੈਨੂੰ ਬਾਰ-ਬਾਰ ਆਨੀ ਆ, ਤੂੰ ਮਾੜਾ ਮੋਟਾ ਨਾ ਇਹਨੂੰ ਸਮਝਾ ਕੇ ਰੱਖਿਆ ਕਰ।
ਤੈਨੂੰ ਹੋਇਆ ਕੀ ਪਿਆ ਬੇਬੇ? ਆ ਰਾਣੋ ਵਾਲੀਆਂ ਗੱਲਾਂ ਕਿਹੋ ਜਿਹੀਆਂ ਕਰਨ ਲੱਗੀ ਤੂੰ? ਜਿਹੋ ਜਿਹੀਆਂ ਉਹ ਗੱਲਾਂ ਕਰਦੀ, ਉਹੋ ਜਿਹੀਆਂ ਹੁਣ ਤੂੰ ਕਰਨ ਲੱਗੀ।
ਮੈਂ ਰਾਣੋ ਵਾਲੀਆਂ ਗੱਲਾਂ ਨਹੀਂ ਕਰਦੀ, ਮੈਂ ਤੈਨੂੰ ਸਹੀ ਕਹਿੰਦੀ। ਅੱਜ ਕੱਲ ਦੀਆਂ ਕੁੜੀਆਂ ਕਤਰੀਆਂ ਕਿਸੇ ਦੇ ਵੱਸ 'ਚ ਨਹੀਂ ਰਹਿੰਦੀਆਂ ਹੁੰਦੀਆਂ। ਇਹ ਕਹਿੰਦੀਆਂ ਤਾਂ ਕੁਛ ਆ, ਕਮਾਉਂਦੀਆਂ ਕੁਛ ਆ, ਇਹ ਸੱਚ ਨਹੀਂ ਦੱਸਦੀਆਂ ਹੁੰਦੀਆਂ। ਤੂੰ ਮਾੜਾ ਦਿਮਾਗ ਤਾਂ ਖੋਲ ਲੈ ਆਪਦਾ, ਦਿਮਾਗ ਤੇਰਾ ਡਿੱਕਰਾ ਬਣਿਆ ਪਿਆ।
ਉਹ ਕੋਈ ਗੱਲ ਨਹੀਂ ਬੇਬੇ, ਡਿੱਗੜਾ ਤਾਂ ਐ ਨਹੀਂ ਪਤਾ ਕੀਤੇ ਅੱਜ, ਠੀਕ ਆ? ਜੇ ਉਹਦੀ ਮਾਂ ਬਿਮਾਰ ਆ, ਉਹਦਾ ਪਤਾ ਲੈਣ ਗਈ ਹੈਗੀ। ਮੈਂ ਤਾਂ ਕਿਹਾ ਸੀ ਮੈਂ ਤੇਰੇ ਨਾਲ ਚੱਲ ਵੜਦਾ, ਉਹ ਕਹਿੰਦੀ ਘਰੇ ਕੋਈ ਹੈ ਨਹੀਂ, ਤਾਂ ਕਰਕੇ ਇਕੱਲੀ ਵਗ ਗਈ।
ਫੇਰ ਤੂੰ
ਆ ਨਾਲ ਦੇ ਪਿੰਡ ਤਾਂ ਜਾਣਾਗਾ।
ਨਾ ਹੁਣ ਤੂੰ ਬਾਹਰ ਕੱਢਤੀ ਇਹ ਤੇ ਉੱਥੋਂ ਤੱਕ ਚੜਾ ਵੀ ਆਉਂਦਾ, ਮਾੜੀ ਮੋਟੀ ਨਾਲ ਤੈਨੂੰ ਪਤਾ ਲੱਗ ਜਾਂਦਾ।
ਉਹ ਬੇਬੇ, ਪੁੱਛ ਪੁੱਛ ਕਰੀ ਜਾਂਦੀ ਹੈਗੀ, ਸਹੀ ਤਾਂ ਹੈਗੀ ਆ ਉਹ।
ਅਗਲਾ ਕੀ ਕਹੂਗਾ? ਸਹੀ ਨੂੰ ਮੈਂ ਉਹਨੂੰ ਗਲਤ ਨਹੀਂ ਆਂਦੀ ਵੀ ਉਹ ਗਲਤ ਆ, ਤੇਰਾ ਹੱਕ ਬਣਦਾ ਸੀ ਕਿ ਉਹਨਾਂ ਨੂੰ ਬੱਸ ਬੁੱਸ ਤੇ ਚੜਾ ਕੇ ਆਉਂਦਾ।
ਪਹਿਲਾਂ ਤਾਂ ਮੈਨੂੰ ਤੂੰ ਐਂ ਦੱਸ, ਤੇਰੇ ਮਨ ਦੇ ਵਿੱਚ ਡਰ ਕੀ ਹੈ ਉਹਦੇ ਬਾਰੇ?
ਮੇਰੇ ਮਨ 'ਚ ਤਾਂ ਭਾਈ ਬਾਹਲਾ ਡਰ ਹੈਗਾ। ਮੈਂ ਤੈਨੂੰ ਐਂ ਸਮਝਾਉਣੀ ਆ ਪੁੱਤ, ਤੂੰ ਮਾੜਾ ਜਿਹਾ ਨਾ ਤੇ ਇੰਨਾ ਨਾ ਤੇ ਜਾ, ਇੰਨਾ ਘਰ ਦਾ ਇਹਨੂੰ ਤੂੰ ਭੇਤ ਨਾ ਦੇ, ਤੂੰ ਤਾਂ ਜੰਮੇ ਸਾਰੀ ਬੋਰ ਖੋਲ ਤੇ ਇਹਦੇ ਕੋਲੇ।
ਉਹ ਮੰਮੀ, ਤੈਨੂੰ ਵੀ ਪਤਾ ਆਪਣੀ ਨੂੰਹ ਆ ਘਰ ਦੀ, ਠੀਕ ਆ, ਅੱਗੇ ਭੇਤ ਨਾ ਦੇ, ਕੱਲ ਨੂੰ ਵੀ ਤਾਂ ਆ ਕੇ ਸਾਰਾ ਕੁਝ ਹੀ ਸਾਮੂ ਘਰ ਬਾਰ।
ਹਜੇ 15 ਦਿਨ ਪਏ ਆ, 20 ਦਿਨ ਪਏ ਆ ਹਜੇ ਇਹਨਾਂ ਕੰਮਾਂ 'ਚ। ਤੂੰ ਪਹਿਲੀਆਂ 'ਚ ਇਹਨੂੰ ਸਾਰਾ ਦੱਸੀ ਜਾਂਦਾ ਘਰ ਦਾ ਆਪਣਾ ਚੱਲਣ ਚੱਲ।
ਮੈਨੂੰ ਪਤਾ ਬੇਬੇ, ਤੂੰ ਕਿਹਦੀਆਂ ਗੱਲਾਂ 'ਚ ਬੋਲਦੀ ਆਂ, ਠੀਕ ਆ।
ਬੋਲਦੀਆਂ ਕਿਹਦੀਆਂ ਗੱਲਾਂ 'ਚ? ਇਹ ਮੁੰਡੇ ਨੂੰ ਸਮਝ ਨਾ ਆਈ, ਮੈਂ ਮੱਥਾ ਫੋੜੀ ਰੋਜ਼ ਕਰਦੀ ਆ, ਇਹਦਾ ਦਿਮਾਗ ਜਮਾ ਡਿੱਕਰਾ ਬਣਾਤਾ ਇਹ ਕੁੜੀ ਨੇ। ਖਣੀ ਇਹ ਕਹੇ ਜੀ ਕੁੜੀ ਹੈਗੀ, ਕਹੇ ਜੀ ਨਾ, ਮੈਨੂੰ ਤਾਂ ਲੱਗਦਾ ਨੀ ਵੀ ਇਹ ਘਰ ਬੰਨ ਲੂਗੀ। ਇਹ ਤਾਂ ਸਾਡਾ ਸਾਰਾ ਘਰ ਨਾ ਹੂੰਝ ਕੇ ਲੈ ਕੇ ਜਾਊਗੀ, ਮੈਨੂੰ ਤਾਂ ਹੀ ਲੱਗੀ ਜਾਂਦਾ।